ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਉਹਦੇ ਅਧੀਨ ਅਸੀਂ ਕੁਝ ਡਰੱਗ ਸਮਗਲਰਾਂ ਨੇ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਅਨਆਥੋਰਾਈਜ਼ਡ ਤਰੀਕੇ ਨਾਲ ਕਬਜ਼ੇ ਕੀਤੇ ਹੋਏ ਸੀ, ਉਹ ਅਸੀਂ ਕੁਝ ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਮਿਊਨਿਸਪਲ ਕਾਰਪੋਰੇਸ਼ਨ ਨਾਲ ਸ਼ੇਅਰ ਕੀਤੀਆਂ ਸੀ। ਸੋ ਅੱਜ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਸਹਿਯੋਗ ਦੇ ਨਾਲ ਹਰਵਿੰਦਰ ਸਿੰਘ ਦੀ ਜਿਹੜੀ ਪੱਕਾ ਬਾਗ ਵਿਖੇ ਰਿਹਾਇਸ਼ ਹੈਗੀ ਆ, ਆਪਾਂ ਦੇਖਿਆ ਉੱਥੇ ਉੱਥੇ ਜੋ ਸਰਕਾਰੀ ਜ਼ਮੀਨ ਤੇ ਉਹਦੇ ਵੱਲੋਂ ਪਿਛਲੇ ਕੁਝ ਸਾਲਾਂ ਦੇ ਵਿੱਚ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਗਈ ਹੈ, ਉਹ ਕਾਰਪੋਰੇਸ਼ਨ ਦੀ ਮਦਦ ਦੇ ਨਾਲ ਅੱਜ ਉਹ ਕੰਸਟਰਕਸ਼ਨ ਨੂੰ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਹਰਵਿੰਦਰ ਸਿੰਘ ਤੇ ਆਲਰੇਡੀ ਸਾਡੇ ਰਿਕਾਰਡ ਦੇ ਮੁਤਾਬਿਕ ਅਠਾਰਾਂ ਮੁਕੱਦਮੇ ਦਰਜ ਹਨ ਸ਼ਰਾਬ ਦੇ ਅਤੇ ਐਨਡੀਪੀਐਸ ਦੇ, ਤੇ ਇਹਨਾਂ ਵਿੱਚੋਂ ਕਈ ਮੁਕੱਦਮਿਆਂ ਦੇ ਵਿੱਚ ਉਹ ਸਜ਼ਾ ਵੀ ਹੋ ਚੁੱਕਾ ਹੈ ਤੇ ਅਜੇ ਐਨਡੀਪੀਐਸ ਦੇ ਵੀ ਉਸ ਤੇ ਸੱਤ ਤੋਂ ਅੱਠ ਮੁਕੱਦਮੇ ਦਰਜ ਹੈਗੇ ਹਨ।
ਮੈਡਮ, ਇਸ ਟਾਈਮ ਉਹ ਜੇਲ੍ਹ ਦੇ ਵਿੱਚ ਹੈ ਜਾਂ ਬਾਹਰ ਹੈ? ਮੈਡਮ, ਇਸ ਟਾਈਮ ਜੇਲ੍ਹ 'ਚ ਹੈ, ਬਾਹਰ ਹੈ?
ਇਸ ਇਸ ਟਾਈਮ ਜ਼ਮਾਨਤ ਤੇ ਹੈ।
ਬਾਹਰਲੇ ਸੂਬੇ ਦੇ ਵਿੱਚ ਵੀ ਹੈਗੇ, ਪੰਜਾਬ ਤੋਂ ਇਲਾਵਾ ਬਾਹਰਲੇ ਸੂਬਿਆਂ 'ਚ ਵੀ ਹੈਗੇ ਮਾਮਲੇ ਦਰਜ?
ਤੇ ਮੈਡਮ, ਕਿੰਨੀ ਕਾਰਵਾਈ ਤੇ ਕਿੰਨੀਆਂ ਕਾਰਵਾਈਆਂ ਹੋਰ ਹੋਣਗੀਆਂ?
ਮੋਸਟਲੀ ਸਾਡੇ ਉਸਦੇ ਹੀ, ਤੇ ਇਹ ਸਾਡਾ ਇੱਕ ਲਿਸਟਡ ਹਿਸਟਰੀ ਸ਼ੀਟਰ ਵੀ ਹੈਗਾ।
ਤੇ ਮੈਡਮ, ਕਿੰਨੀਆਂ ਕੁ ਕਾਰਵਾਈਆਂ ਹੋਰ ਅੰਜਾਮ ਦਿੱਤੇ ਜਾਣਗੀਆਂ?
ਅਸੀਂ ਆਇਡੈਂਟੀਫਾਈ ਕਰਕੇ ਕਾਰਪੋਰੇਸ਼ਨ ਦੇ ਨਾਲ ਮਿਲ ਕੇ, ਜਿਵੇਂ ਵੀ ਅੱਗੇ ਸਾਨੂੰ ਰਿਕਾਰਡ ਚੈੱਕ ਹੋ ਕੇ ਕੋਈ ਲਿਟੀਗੇਸ਼ਨ ਪੈਂਡਿੰਗ ਤੇ ਨਹੀਂ ਹੈਗੀ, ਉਹ ਸਾਰਾ ਕੁਝ ਦੇਖ ਕੇ ਫਿਰ ਦੋਨੋਂ ਵਿਭਾਗਾਂ ਵੱਲੋਂ ਮਿਲ ਕੇ ਇਸ ਦੇ ਵਿੱਚ ਜੁਆਇੰਟਲੀ ਅੱਗੇ ਕਾਰਵਾਈ ਕੀਤੀ ਜਾਂਦੀ ਹੈ।
ਮੈਮ, ਕਿੰਨੀ ਕੁ ਦੇਰ ਤੋਂ ਐਕਟਿਵ ਸੀ? ਮੈਮ, ਕਿੰਨੀ ਕੁ ਦੇਰ ਤੋਂ ਐਕਟਿਵ ਸੀ ਇਹ ਬੰਦਾ?
ਕਾਫੀ ਕਾਫੀ ਦੇਰ ਤੋਂ ਐਕਟਿਵ ਸੀਗਾ ਜੀ। ਪਿੱਛੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲੇਟੈਸਟ ਇਸ ਤੇ ਐਫ ਆਈ ਆਰ ਦਰਜ ਹੋਈ ਹੈ ਤੇ ਕੁਝ ਮੁਕੱਦਮਿਆਂ 'ਚ ਇਹਦੀ ਆਲਰੇਡੀ ਸਜ਼ਾ ਵੀ ਹੋ ਚੁੱਕੀ ਹੈ।
ਨਸ਼ਾ ਤਸਕਰ ਨੂੰ ਕੋਈ ਮੈਸੇਜ?
ਜਿਵੇਂ ਅਸੀਂ ਜਿਵੇਂ ਅਸੀਂ ਇੱਕ ਕਰਦੇ ਹੁੰਦੇ ਹਾਂ ਕਿ ਦੋਸ਼ੀ ਫੜਿਆ ਅਸੀਂ, ਉਹ ਅਦਾਲਤ 'ਚ ਗਿਆ, ਅੱਗੇ ਸਜ਼ਾ ਹੋਈ, ਉਹਦੇ ਨਾਲ ਨਾਲ ਜੋ ਐਨਡੀਪੀਐਸ ਦੀ ਧਾਰਾਵਾਂ ਦੇ ਅਧੀਨ ਵੀ ਕੁਝ ਕਾਰਵਾਈਆਂ ਹੁੰਦੀਆਂ ਹਨ, ਅਠਾਹਠ ਐਫ ਦੀ ਕਾਰਵਾਈ, ਤੇ ਉਸ ਦੇ ਨਾਲ ਜਿਹੜੀ ਅਸੀਂ ਇਹ ਇੱਕ ਕਾਰਵਾਈ ਸ਼ੁਰੂ ਕੀਤੀ ਹੈ ਕਾਰਪੋਰੇਸ਼ਨ ਜਲੰਧਰ ਨਾਲ ਮਿਲ ਕੇ ਕਿ।